ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਨਾਵਾਂ। ਮਨ ਰੇ ਪ੍ਰਭ ਕੀ ਸ਼ਰਨ ਬਿਚਾਰੋ, ਜੇ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਧਾਰੋ। ਮਨ ਰੇ ਪ੍ਰਭ ਕੀ ਸ਼ਰਨ ਬਿਚਾਰੋ, ਜੇ ਸਿਮਰਤ ਗਨ ਕਾਸੀ ਉਧਰੀ, ਤਾ ਕੋ ਜਸ ਉਰ ਧਾਰੋ। ਰਹਾਉ। ਅਟਲ ਭਇਓ ਧਰੂ ਜਾ ਕੈ ਸਿਮਰਨ, ਹਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈਂ ਕਾਹੀ ਬਿਸਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾਂ ਲੋ ਬਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੇ ਸਜੇ ਪਾਵਨ ਦੀਵਾਨ, ਤਿਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਬੈਠਣ ਦਾ ਸੁਭਾਗ ਮਾਲਕ ਨੇ ਬਖਸ਼ਿਆ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੁਆਰਾ ਅੱਜ ਦਾ ਪਾਵਨ ਪਵਿੱਤਰ ਮੁਖਵਾਕ ਸੋਰਠ ਰਾਗ ਦੇ ਅੰਦਰ ਮੁਬਾਰਕ ਅੰਗ 632 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਹੈ, ਉਹਨਾਂ ਨੂੰ ਦਿਲਾਸਾ ਦਿੱਤਾ ਹੈ ਜਿਹੜੇ ਵਿਕਾਰਾਂ ਅਧੀਨ ਹੋ ਕੇ ਆਪਣੇ ਆਪ ਤੋਂ ਹਾਰ ਗਏ ਨੇ। ਜੋ ਇਹ ਸੋਚਦੇ ਨੇ ਕਿ ਵਿਕਾਰਾਂ ਤੇ ਫਤਿਹ ਨਹੀਂ ਪ੍ਰਾਪਤ ਕੀਤੀ ਜਾ ਸਕਦੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਪਾਵਨ ਪਵਿੱਤਰ ਮੁਖਵਾਕ ਦੇ ਵਿੱਚ ਕੁਝ ਉਦਾਹਰਨਾਂ ਦਿੱਤੀਆਂ ਨੇ। ਉਦਾਹਰਨਾਂ ਵੀ ਉਹਨਾਂ ਦੀਆਂ ਦਿੱਤੀਆਂ ਜਿਹੜੇ ਵਾਸ਼ਨਾ ਦੇ ਅਧੀਨ ਸਨ, ਜਿਨ੍ਹਾਂ ਨੂੰ ਚੇਤਾ ਵੀ ਨਹੀਂ ਸੀ ਕਿ ਸਾਡੇ ਅੰਦਰ ਵੀ ਵਾਹਿਗੁਰੂ ਦਾ ਨਾਮ ਵਰਤਣ ਲੱਗ ਪਏਗਾ। ਉਹਨਾਂ ਨੇ ਜਪਿਆ, ਭਾਵੇਂ ਕਿਸੇ ਵੀ ਜ਼ਰੀਏ ਜਾਂ ਕਿਸੇ ਵੀ ਬਹਾਨੇ ਜਪਿਆ, ਅੰਦਰ ਲਿਵ ਜੁੜ ਗਈ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਮਝਾਉਂਦੇ ਨੇ ਕਿ ਜੇ ਐਸੇ ਜੁੜ ਸਕਦੇ ਨੇ ਰੱਬ ਨਾਲ, ਤੇ ਤੂੰ ਕਿਉਂ ਨਹੀਂ ਜੁੜ ਸਕਦਾ?
ਅਸੀਂ ਤੇ ਇੰਨੇ ਵਿਕਾਰ ਨਹੀਂ ਕਮਾਏ ਹੋਣਗੇ ਜਾਂ ਇੰਨੇ ਵਿਕਾਰ ਨਹੀਂ ਹੋਣਗੇ ਸਾਡੇ ਅੰਦਰ। ਜੇ ਇਹ ਜੁੜ ਸਕਦੇ ਨੇ ਤੇ ਆਪਾਂ ਵੀ ਜੁੜ ਸਕਦੇ ਹਾਂ। ਸੋ ਜਿਹੜੇ ਢਹਿੰਦੀ ਕਲਾ ਵਿੱਚ ਜਾ ਰਹੇ ਸਨ, ਜਿਨ੍ਹਾਂ ਦਾ ਵਿਸ਼ਵਾਸ ਧੀਰਜ ਟੁੱਟ ਰਿਹਾ ਸੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਹਨਾਂ ਡਿੱਗਦਿਆਂ ਨੂੰ ਖੜ੍ਹੇ ਕਰ ਦਿੱਤਾ। ਕਹਿੰਦੇ ਜਪੋ ਤੁਸੀਂ ਵੀ, ਜਪਣਾ ਤੇ ਕਰੋ, ਬਰਕਤ ਅਕਾਲ ਪੁਰਖ ਵੱਲੋਂ ਆਏਗੀ। ਸੋ ਆਓ ਸਤਿਗੁਰੂ ਜੀ ਕੀ ਸਿੱਖਿਆ ਦੇ ਰਹੇ ਨੇ ਇਸ ਸ਼ਬਦ ਵਿੱਚ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਪਿਆਰ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਮਨਾ ਆਪਣੇ ਹਿਰਦੇ ਵਿੱਚ ਪਰਮਾਤਮਾ ਗੁਰੂ ਦੀ ਸ਼ਰਨ ਧਰਿਆ ਕਰ, ਤੱਕਿਆ ਕਰ, ਓਟ ਆਸਰਾ ਗੁਰੂ ਦਾ ਲੈ, ਰੱਬ ਦਾ ਲੈ। ਮਨ ਨੂੰ ਇਸ ਕਰਕੇ ਸੰਬੋਧਨ ਕੀਤਾ ਹੈ ਕਿ ਇਹ ਮਨ ਜਿੱਥੇ ਬਹਿੰਦਾ ਹੈ ਇਹ ਉਹਦਾ ਹੀ ਹੋ ਜਾਂਦਾ, ਜਿੱਥੇ ਬੈਠੇਗਾ। ਤੇ ਜੋ ਦੂਜੇ ਪਾਸੇ ਜਿਹੜੇ ਵਿਕਾਰਾਂ ਵਿੱਚ ਖਚਤ ਨੇ, ਉਹਨਾਂ ਦਾ ਮਨ ਜਿਹੜਾ ਹੈ ਨਾ, ਨਾ ਤੇ ਚੰਗੇ ਵਾਲੇ ਪਾਸੇ ਆਉਂਦਾ ਤੇ ਨਾ ਚੰਗੀ ਜਗ੍ਹਾ ਤੇ ਬੈਠਣਾ ਹੀ ਉਹਨੂੰ ਠੀਕ ਲੱਗਦਾ ਹੈ। ਜਿਵੇਂ ਬੜਾ ਪਿਆਰਾ ਬਚਨ ਹੈ ਮਾਲਕ ਦਾ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨ ਸਤਿਗੁਰ ਪਾਸ, ਉਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਓਏ ਵਲ ਛਲ ਕਰ ਝੱਤ ਕੱਢੀਐ, ਫੇਰ ਜਾਏ ਬਹਿ ਕੂੜਿਆਰਾਂ ਪਾਸ। ਸਤਿਗੁਰੂ ਜੀ ਕਹਿਣ ਲੱਗੇ, ਕਾਰਨ ਇਹ ਹੈ ਕਿ ਮਨ ਜਿਸ ਅਧੀਨ ਹੈ ਜਾਂ ਜੋ ਅੰਦਰ ਚੱਲ ਰਿਹਾ ਹੈ, ਜ਼ਿਆਦਾਤਰ ਉਹਦਾ ਹੀ ਪ੍ਰਭਾਵ ਇਹ ਕਬੂਲਦਾ ਹੈ। ਜੇ ਸੱਚ ਦੇ ਧਾਰਨੀ ਹੋ ਜਾਓਗੇ, ਤੁਹਾਨੂੰ ਝੂਠ ਪਸੰਦ ਨਹੀਂ ਹੋਏਗਾ। ਜੇ ਝੂਠ ਪਸੰਦ ਹੈ ਤਾਂ ਕੋਈ ਸੱਚ ਬੋਲੇਗਾ ਤੁਹਾਨੂੰ ਚੁਭੇਗਾ।
ਇਹ ਮਨ ਦਾ ਮਾਹੌਲ ਹੈ। ਕਬਹੂ ਜੀਅੜਾ ਊਭ ਚੜਤ ਹੈ, ਕਦੀ ਚੜ੍ਹ ਗਿਆ ਆਕਾਸ਼ ਤੇ, ਕਬਹੂ ਜਾਏ ਪਿਆਲੇ, ਕਦੀ ਪਤਾਲ ਵਿੱਚ ਪਹੁੰਚ ਗਿਆ ਹੈ। ਕਹਿਣ ਤੋਂ ਭਾਵ ਹੈ ਕਿ ਜੈਸੀ ਸੰਗਤ ਵੈਸੀ ਰੰਗਤ ਇਹਦੇ ਮਨ ਤੇ ਆ ਜਾਂਦੀ ਹੈ। ਇਸ ਕਰਕੇ ਮਨ ਨੂੰ ਸੰਬੋਧਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਰਦਿਆਂ ਇਹ ਗੱਲ ਸਮਝਾਈ ਹੈ ਕਿ ਸ਼ਰਨ ਰੱਬ ਦੀ ਤੱਕ। ਇਸ ਲਈ ਕਾਰਨ ਇਹਦੇ ਪਿੱਛੇ ਕੀ ਹੈ? ਜੇ ਸਿਮਰਤ ਗਨਕਾ ਸੀ ਉਧਰੀ, ਗਨਕਾ ਇੱਕ ਵੇਸ਼ਵਾ ਹੈ, ਆਪਣਾ ਤਨ ਵੇਚਦੀ ਹੈ। ਸੁਭਾਵਕ ਹੈ ਕਿ ਹਰ ਰੋਜ਼ ਹਰ ਵਕਤ ਵਿਸ਼ੇ ਵਿਕਾਰਾਂ ਦੇ ਵਿੱਚ ਰਹਿੰਦੀ ਹੈ, ਵਾਸ਼ਨਾ ਭੋਗਦੀ ਹੈ। ਪਰ ਇਹ ਜੁੜੀ ਕਿਵੇਂ? ਕਈਆਂ ਨੂੰ ਪਤਾ ਹੈ ਤੇ ਕਈਆਂ ਨੂੰ ਨਹੀਂ ਵੀ ਪਤਾ ਹੋਏਗਾ। ਸਾਧੂ ਇਹਦੇ ਦਰ ਤੇ ਆਇਆ, ਦਰਵਾਜ਼ਾ ਖਟਖਟਾ ਕੇ ਤੇ ਜਦੋਂ ਪੁੱਛਦਾ ਏ, ਰਾਤ ਰੁਕਣ ਵਾਸਤੇ ਇੱਥੇ ਜਗ੍ਹਾ ਹੈ? ਗਨਕਾ ਕਹਿੰਦੀ ਕਿ ਇਹ ਦਰ ਤੁਹਾਡੇ ਵਾਸਤੇ ਨਹੀਂ ਹੈ। ਲਿਬਾਸ ਤੋਂ, ਪਹਿਰਾਵੇ ਤੋਂ ਤੁਸੀਂ ਸਾਧੂ ਮਹਾਤਮਾ ਲੱਗਦੇ ਹੋ, ਭੁਲੇਖੇ ਨਾਲ ਤੁਸੀਂ ਵੇਸ਼ਵਾ ਦੇ ਘਰ ਆ ਗਏ। ਉਹ ਸਾਧੂ ਕਹਿ ਲਓ ਕਿ ਜੋੜ ਨਹੀਂ ਆਇਆ ਸੀ ਅਗਲਾ, ਹੁਣ ਕਿਸੇ ਬਹਾਨੇ ਅਸਲ ਦੇ ਵਿੱਚ ਪ੍ਰਾਣੀ ਰੱਬ ਨਾਲ ਜੁੜਦਾ। ਕਹਿਣ ਲੱਗਾ ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ। ਗਨਕਾ ਕਹਿਣ ਲੱਗੀ ਲੋਕੀ ਫਿਰ ਤੁਹਾਡਾ ਮਜ਼ਾਕ ਉਡਾਉਣਗੇ ਕਿਉਂਕਿ ਮੈਂ ਤਨ ਵੇਚਣ ਵਾਲੀ, ਜੇ ਮੇਰੇ ਘਰੇ ਰਾਤ ਤੁਸੀਂ ਰੁਕੇ ਲੋਕ ਬੜਾ ਕੁਝ ਕਹਿਣਗੇ ਤੁਹਾਨੂੰ। ਕਹਿੰਦੇ ਮੈਨੂੰ ਪਰਵਾਹ ਕੋਈ ਨਹੀਂ, ਖੁਦ ਨੂੰ ਪਤਾ ਹੋਣਾ ਚਾਹੀਦਾ ਕਿ ਉਹ ਕਿੱਦਾਂ ਦਾ। ਲੋਕਾਂ ਅੱਗੇ ਸਪਸ਼ਟੀਕਰਨ ਦੇਣਾ ਉਹ ਸਾਰੀ ਜ਼ਿੰਦਗੀ ਵੀ ਨਹੀਂ ਮੁੱਕ ਸਕਦਾ। ਗੁਰੂ ਪਰਮਾਤਮਾ ਨੂੰ ਪਤਾ ਹੋਵੇ ਤੇ ਸਾਨੂੰ ਪਤਾ ਹੋਵੇ ਅਸੀਂ ਕਿੱਦਾਂ ਦੇ ਹਾਂ। ਸੰਸਾਰ ਅੱਗੇ ਤੁਸੀਂ ਬਾਰ-ਬਾਰ ਆਪਣੇ ਆਪ ਨੂੰ ਚੰਗਾ ਸਾਬਤ ਕਰੋਗੇ, ਸੰਸਾਰ ਫਿਰ ਤੁਹਾਨੂੰ ਕਹੇਗਾ ਮਾੜਾ ਹੈ। ਹੁਣ ਇਹ ਮੌਜ ਹੈ ਕਹਿ ਲਓ ਕਿ ਫਕੀਰਾਂ ਦੀ, ਮਹਾਤਮਾ ਜੁੜੀ ਹੋਈ ਰੂਹ ਹੈ ਤੇ ਕਹਿੰਦੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਮੈਨੂੰ ਟਿਕਾਣਾ ਦੇ ਸਕਦੇ ਹੋ? ਕਹਿੰਦੇ ਠੀਕ ਹੈ, ਤੁਹਾਨੂੰ ਫਰਕ ਨਹੀਂ ਪੈਂਦਾ ਤੇ ਅਸੀਂ ਆਪਣੇ ਕੋਲ ਰੱਖ ਲਵਾਂਗੇ।
ਰਾਤ ਰੁਕਿਆ ਉਹ ਮਹਾਤਮਾ, ਸਵੇਰੇ ਤੁਰਨ ਲੱਗਿਆ ਉਹਨੂੰ ਤੋਤਾ ਦਿੰਦਾ। ਕਹਿੰਦਾ ਮੇਰੀ ਅਮਾਨਤ ਹੈ ਤੁਹਾਡੇ ਕੋਲੇ, ਕੁਝ ਦਿਨਾਂ ਬਾਅਦ ਮੈਂ ਲੈ ਜਾਵਾਂਗਾ, ਪਰ ਇਹਨੂੰ ਇੱਕ ਆਦਤ ਹੈ ਕਿ ਇਹਨੂੰ ਰੱਬ ਦਾ ਨਾਮ ਜਿਹੜਾ ਨਾ, ਰਾਮ ਨਾਮ ਜਪਾਉਣਾ ਪੈਂਦਾ। ਪਹਿਲਾਂ ਮੈਂ ਬੋਲਦਾ, ਫਿਰ ਇਹ ਬੋਲਦਾ ਹੈ, ਇਸ ਕਰਕੇ ਜੋ ਮੇਰਾ ਕੰਮ ਹੈ ਹੁਣ ਤੂੰ ਕਰਨਾ। ਹੁਣ ਇਹ ਅਮਾਨਤ ਹੈ ਤੇਰੇ ਕੋਲ ਹੈ ਤੇ ਇਹਨੂੰ ਰੱਬ ਦਾ ਨਾਮ ਜਪਾਉਣਾ ਹੈ। ਹੁਣ ਬਹਾਨਾ ਵੇਖੋ ਕੀ ਹੈ, ਤੋਤਾ। ਲਗਨ ਲੱਗ ਗਈ ਜੀ, ਜਪਾਉਂਦਿਆਂ ਜਪਾਉਂਦਿਆਂ ਖੁਦ ਨੂੰ ਰੰਗ ਚੜ੍ਹ ਗਿਆ। ਤੇ ਸਤਿਗੁਰੂ ਜੀ ਨੇ ਸੰਸਾਰ ਦੇ ਜੀਵਾਂ ਨੂੰ ਇਹ ਉਦਾਹਰਨ ਦੇ ਦਿੱਤੀ, ਕਹਿਣ ਲੱਗੇ ਵੇਸ਼ਵਾ ਵੀ ਤਰ ਗਈ, ਜਿਹੜੀ ਵਿਕਾਰਾਂ ਵਿੱਚ ਰਹਿੰਦੀ ਸੀ, ਉਹਨੇ ਜਪਿਆ ਰੱਬ ਨੂੰ, ਪਰਮਾਤਮਾ ਨੂੰ ਧਿਆਇਆ। ਲੋਕੀ ਜਿਹਦੇ ਹੇਠੀ ਕਰਦੇ ਸਨ, ਜਿਹਨੂੰ ਚੰਗਾ ਨਹੀਂ ਸੀ ਸਮਝਦੇ, ਵਿਕਾਰ ਭੋਗਣ ਵਾਸਤੇ ਚਲੇ ਜਾਂਦੇ ਸਨ, ਪਰ ਵੇਸ਼ਵਾ ਨੂੰ ਉਸ ਨਜ਼ਰਾਂ ਦੇ ਨਾਲ ਨਹੀਂ ਵੇਖਿਆ ਜਾ ਸਕਦਾ। ਕਹਿਣ ਲੱਗੇ ਉਸ ਇਸਤਰੀ ਦਾ, ਉਸ ਗਨਕਾ ਦਾ ਵੀ ਉਧਾਰ ਹੋ ਗਿਆ। ਮਨਾ ਤੂੰ ਕਿਉਂ ਨਹੀਂ ਆਪਣੇ ਹਿਰਦੇ ਵਿੱਚ ਉਸ ਵਾਹਿਗੁਰੂ ਦੇ ਨਾਮ ਨੂੰ ਵਸਾਉਂਦਾ? ਇਹ ਸਵਾਲ ਹੈ ਸਾਡੇ ਅੱਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਵਾਲ ਪਾਇਆ ਸਾਡੇ ਅੱਗੇ, ਕਹਿੰਦੇ ਜੇ ਉਹ ਬਚ ਸਕਦੀ ਵਿਕਾਰਾਂ ਤੋਂ, ਤੂੰ ਕਿਉਂ ਨਹੀਂ ਬਚ ਸਕਦਾ? ਇਹਦਾ ਮਤਲਬ ਕਿ ਮੈਂ ਜਪਣਾ ਹੀ ਨਹੀਂ, ਤੇ ਜਪਿਆ ਵੀ ਨਹੀਂ ਹਾਲੇ ਤੱਕ, ਜਿੱਦਾਂ ਉਹਨੇ ਜਪਿਆ। ਇਸ ਕਰਕੇ ਪਹਿਲੀ ਗੱਲ ਸ਼ਰਨ ਲੈ ਗੁਰੂ ਪਰਮਾਤਮਾ ਦੀ, ਦੂਜੀ ਗੱਲ ਸਿੱਖ, ਜਿਹ ਸਿਮਰਤ ਗਨਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਉਰ ਦਾ ਅਰਥ ਹੁੰਦਾ ਹਿਰਦਾ, ਧਾਰੋ ਦਾ ਅਰਥ ਧਾਰਨ ਕਰਨਾ। ਐਸੇ ਵਾਹਿਗੁਰੂ ਦੇ ਨਾਮ ਨੂੰ ਜਿਹੜਾ ਵਿਸ਼ੇ ਵਿਕਾਰਾਂ ਤੋਂ ਬਚਾਉਂਦਾ ਏ, ਭਵਜਲ ਤੋਂ ਪਾਰ ਲੰਘਾਉਂਦਾ ਹੈ, ਉਸ ਅਕਾਲ ਪੁਰਖ ਦੇ ਨਾਮ ਨੂੰ ਭਾਈ ਤੂੰ ਕਿਉਂ ਨਹੀਂ ਜਪਦਾ? ਜਪਿਆ ਕਰ, ਹਿਰਦੇ ਵਿੱਚ ਵਸਾ ਰੱਬ ਨੂੰ। ਰਹਾਉ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। 5 ਸਾਲ ਦਾ ਹੈ ਧਰੂ, ਜਿਹਨੂੰ ਭਗਤ ਦਾ ਦਰਜਾ ਮਿਲ ਗਿਆ। ਪਾਂਚ ਬਰਖ ਕੋ ਅਨਾਥ ਧਰੂ ਬਾਰਕ, ਨਬੀ ਬਾਣੀ ਦੇ ਵਚਨ। 50 ਸਾਲਾਂ ਦਾ। ਉਹ ਚੇਟਕ ਕਿੱਥੋਂ ਲੱਗੀ?
ਇਹਦਾ ਪਿਤਾ ਹੈ ਨੇ ਦੂਜਾ ਵਿਆਹ ਕਰਾ ਲਿਆ, ਮਤਰੇਈ ਮਾਂ ਆ ਗਈ। ਨਾ ਤੇ ਅਸਲ ਦੇ ਵਿੱਚ ਉਸ ਕਹਿ ਲਓ ਕਿ ਰਾਜੇ ਦੀ ਪਹਿਲੀ ਘਰਵਾਲੀ ਨੂੰ ਚੰਗਾ ਸਮਝਦੀ ਹੈ ਮਤਰੇਈ ਮਾਂ, ਤੇ ਨਾ ਧਰੂ ਨੂੰ ਹੀ ਚੰਗਾ ਸਮਝਦੀ। ਇੱਥੋਂ ਤੱਕ ਕਿ ਕਹਿ ਲਓ ਕਿ ਜੇ ਗੋਦ ਵਿੱਚ ਵੀ ਬਹਿੰਦਾ ਸੀ ਆਪਣੇ ਪਿਤਾ ਦੀ ਭਗਤ ਧਰੂ, ਮਤਰੇਈ ਮਾਂ ਐਸੀਆਂ ਨਜ਼ਰਾਂ ਨਾਲ ਵੇਖਦੀ ਸੀ, ਬਸ ਇਹੋ ਹੀ ਚਾਹੁੰਦੀ ਸੀ ਕਿ ਅਸਲ ਦੇ ਵਿੱਚ ਇਹ ਨਾ ਬੈਠੇ ਆਪਣੇ ਪਿਤਾ ਦੀ ਗੋਦ ਦੇ ਵਿੱਚ। ਹਰ ਵਕਤ ਮਾਂ ਦੀ ਇਨਸਲਟ ਕਰਨੀ। ਤੇ ਧਰੂ ਨੇ ਇੱਕ ਦਿਨ ਪੁੱਛਿਆ ਕਿ ਮਾਂ, ਤੇਰੀ ਤੇ ਬੜੀ ਸੇਵਾ ਹੁੰਦੀ ਸੀ, ਤੇਰੀ ਬੜੀ ਪੁੱਛਗਿੱਛ ਹੁੰਦੀ ਸੀ, ਪਰ ਜਦੋਂ ਦੀ ਇਹ ਦੂਜੀ ਮਾਂ ਆਈ ਹੈ ਉਦੋਂ ਦੇ ਤੇ ਤੇਰੇ ਨਾਲ ਵਿਵਹਾਰ ਚੰਗਾ ਨਹੀਂ ਹੋ ਰਿਹਾ। ਤੂੰ ਦੱਸ ਮੈਨੂੰ ਐਸਾ ਕੀ ਕਰਨਾ ਚਾਹੀਦਾ ਤੈਨੂੰ ਸਤਿਕਾਰ ਮਿਲੇ? ਤੇ ਮਾਂ ਅੱਗਿਓਂ ਕਹਿਣ ਲੱਗੀ, ਬਸ ਰੱਬ ਹੀ ਹੈ ਜਿਹੜਾ ਸਤਿਕਾਰ ਦਵਾ ਸਕਦਾ, ਉਹਦਾ ਨਾਮ ਜਪਿਆ ਕਰ। ਸਭ ਕੁਝ ਛੱਡ ਦਿੱਤਾ ਜੀ, ਭਗਤੀ ਵਿੱਚ ਲੱਗ ਗਿਆ ਅਗਲਾ। ਭਗਤੀ ਕਰਦਾ ਕਰਦਾ, ਨਾਮ ਜਪਦਾ ਜਪਦਾ ਦੁਨੀਆ ਤੋਂ ਉਪਰਾਮ ਹੋ ਗਿਆ, ਅਮਰ ਹੋ ਗਿਆ, ਨਿਰਲੇਪ ਹੋ ਗਿਆ। ਉਹਨੂੰ ਵੀ ਅਦਬ ਮਿਲ ਗਿਆ, ਉਹਦੀ ਮਾਤਾ ਨੂੰ ਵੀ ਅਦਬ ਮਿਲ ਗਿਆ ਦੁਨੀਆ ਵਿੱਚ। ਬਰਕਤ ਕਿਹਦੀ ਆਈ? ਵਾਹਿਗੁਰੂ ਦੇ ਨਾਮ ਦੀ। ਅਰ ਨਿਰਭੈ ਪਦ ਪਾਇਆ। ਨਿਰਭੈ ਭਾਵ ਜਿਹੜਾ ਡਰ ਤੋਂ ਰਹਿਤ, ਉਹਦੇ ਅੰਦਰ ਅਸਲ ਦੇ ਵਿੱਚ ਇਹ ਅਵਸਥਾ ਆ ਗਈ ਭਗਤ ਧਰੂ ਦੇ ਅੰਦਰ। ਦੁੱਖ ਹਰਤਾ ਇਹ ਬਿਦ ਕੋ ਸੁਆਮੀ ਤੈਂ ਕਾਹੇ ਬਿਸਰਾਇਆ। ਬਾਰ ਬਾਰ ਸਾਨੂੰ ਕਹਿ ਰਹੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਕਹਿੰਦੇ ਮਾਲਕ ਜੀ ਕਹਿੰਦੇ ਕਿ ਹੇ ਪ੍ਰਾਣੀ, ਹੇ ਮਨ, ਜਿਹੜਾ ਵਾਹਿਗੁਰੂ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ, ਉਸ ਪਰਮਾਤਮਾ ਦੇ ਨਾਮ ਨੂੰ ਹੇ ਭਾਈ ਤੂੰ ਕਿਉਂ ਵਿਸਾਰਿਆ, ਤੂੰ ਕਿਉਂ ਭੁਲਾਇਆ, ਤੂੰ ਕਿਉਂ ਨਹੀਂ ਜਪਦਾ? ਜਪਿਆ ਕਰ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਇਸ ਪ੍ਰਥਾ ਵੀ ਆਪ ਜਾਣਦੇ ਹੋ। ਇੱਕ ਤਲਾਬ ਦੇ ਵਿੱਚ ਇੱਕ ਗਰਾਹ ਭਾਵ ਮਗਰਮੱਛ ਨੇ ਹਾਥੀ ਦੇ ਪੈਰ ਨੂੰ ਫੜ ਲਿਆ।
ਤੇ ਹੁਣ ਛੁੱਟਣ ਦਾ ਯਤਨ ਕਰਦਾ ਪਰ ਛੁੱਟਿਆ ਨਹੀਂ ਜਾਂਦਾ। ਲਿਖਣ ਵਾਲਿਆਂ ਨੇ ਲਿਖਿਆ ਹੈ, ਸਾਖੀਕਾਰਾਂ ਨੇ, ਕਿ ਉਸ ਹਾਥੀ ਨੇ ਫਿਰ ਉਸ ਤਲਾਬ ਦੇ ਵਿੱਚੋਂ ਇੱਕ ਕਮਲ ਤੋੜ ਕੇ ਤੇ ਰੱਬ ਅੱਗੇ ਫਰਿਆਦ ਕੀਤੀ। ਹੁਣ ਇਹ ਮਤਾ ਸਮਝਿਓ ਕਿ ਜਾਨਵਰ ਜਾਂ ਪੰਛੀ ਫਰਿਆਦ ਨਹੀਂ ਕਰ ਸਕਦੇ, ਬਣਾਏ ਤੇ ਉਹਦੇ ਹੀ ਨੇ ਨਾ। ਸਾਡੀ ਭਾਸ਼ਾ ਅਲੱਗ ਹੈ, ਉਹਨਾਂ ਦੀ ਅਲੱਗ ਹੈ। ਫਰਿਆਦ ਹਰ ਕੋਈ ਕਰ ਸਕਦਾ ਹੈ। ਇਹਦੇ ਪਿੱਛੇ ਨਾ ਤੁਰ ਆਇਓ ਕਿ ਹਾਂ ਜਾਨਵਰ ਫਰਿਆਦ ਨਹੀਂ ਕਰਦਾ ਜੀ, ਐਸਾ ਨਹੀਂ। ਕੁਛ ਕੋਈ ਵੀ ਕਾਇਨਾਤ ਦਾ ਹੋਵੇ, ਰੱਬ ਦਾ ਬਣਾਇਆ ਹੋਇਆ ਤੇ ਉਹ ਰੱਬ ਅੱਗੇ ਆਪਣੀ ਭਾਸ਼ਾ ਵਿੱਚ ਫਰਿਆਦ ਕਰ ਸਕਦਾ ਹੈ। ਤੇ ਇੱਧਰੋਂ ਅਰਦਾਸ ਕੀਤੀ ਹੈ, ਅਰਜ਼ੋਈ ਕੀਤੀ ਹੈ, ਉੱਧਰੋਂ ਜਿਹੜਾ ਹੈ ਉਸ ਮਗਰਮੱਛ ਨੇ ਪੈਰ ਛੱਡ ਦਿੱਤਾ, ਉਹ ਖਲਾਸੀ ਹੋ ਗਈ, ਉਹਦੀ ਛੁੱਟ ਗਿਆ ਅਗਲਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਦਾਹਰਣ ਇਹ ਤਾਂ ਦਿੱਤੀ ਹੈ, ਇਹ ਹਵਾਲਾ ਤਾਂ ਦਿੱਤਾ ਹੈ ਕਿ ਜੇ ਹਾਥੀ ਰੱਬ ਅੱਗੇ ਫਰਿਆਦ ਕਰਕੇ ਰੱਬ ਦਾ ਨਾਮ ਲੈ ਕੇ ਇੱਕ ਗਰਾਹ ਤੋਂ, ਇੱਕ ਮਗਰਮੱਛ ਤੋਂ ਛੁੱਟ ਸਕਦਾ ਹੈ, ਤੈਨੂੰ ਕੀ ਹੋਇਆ ਹੈ? ਸਤਿਗੁਰੂ ਜੀ ਵਾਰ-ਵਾਰ ਇਹੋ ਹੀ ਕਹਿ ਰਹੇ ਨੇ, ਜੇ ਇਹ ਜਪ ਕੇ ਤਰ ਸਕਦੇ ਨੇ, ਤੈਨੂੰ ਕੀ ਹੋਇਆ ਦੱਸ, ਤੂੰ ਕਿਉਂ ਨਹੀਂ ਜਪਦਾ? ਇਹ ਹਾਥੀ ਦੀ ਉਦਾਹਰਣ ਲੈ ਕੇ ਸਤਿਗੁਰੂ ਜੀ ਨੇ ਬੜੀ ਜਗ੍ਹਾ ਤੇ ਸਮਝਾਇਆ ਹੈ ਮਨੁੱਖ ਨੂੰ ਵੀ ਕਿ ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ, ਕਹੋ ਨਾਨਕ ਅਬ ਊਟ ਹਰ, ਗੱਜ ਜਿਉ ਹੋਹੁ ਸਹਾਇ। ਗੱਜ ਭਾਵ ਹਾਥੀ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਮਝਾਉਂਦੇ ਨੇ, ਹਾਥੀ ਵੀ ਛੁੱਟ ਗਿਆ। ਮਹਿਮਾ ਨਾਮ ਲਾ ਕਹਾਂ ਲੋ ਬਰਨੋ, RAM ਕਹਿਤ ਬੰਧਨ ਤੇ ਟੂਟਾ। ਕਹਿੰਦੇ ਕਿੰਨੀ ਕੁ ਵਡਿਆਈ ਕਰੀਏ ਵਾਹਿਗੁਰੂ ਦੇ ਨਾਮ ਦੀ, ਦੱਸੋ। ਇਹ ਤੇ ਕੁਝ ਕੁ ਉਦਾਹਰਨਾਂ ਨੇ, ਬੜੇ ਤਰੇ ਨੇ ਵਾਹਿਗੁਰੂ ਦੇ ਨਾਮ ਨਾਲ। ਇਹ ਤੇ ਸਮਝਾਉਣ ਵਾਸਤੇ ਹਵਾਲੇ ਲਏ ਗਏ ਨੇ। ਬੜੀ ਕਾਇਨਾਤ ਜਪ ਜਪ ਕੇ ਤਰ ਗਈ। ਸਤਿਗੁਰੂ ਜੀ ਕਹਿੰਦੇ ਕਿੰਨੀ ਕੁ ਮਹਿਮਾ, ਕਿੰਨੀ ਕੁ ਵਡਿਆਈ ਕਰੀਏ ਅਕਾਲ ਪੁਰਖ ਦੇ ਨਾਮ ਦੀ। RAM ਕਹਿਤ ਬੰਧਨ ਤੇ ਟੂਟਾ, ਰਮਿਆ ਹੋਇਆ ਰਾਮ ਪਰਮਾਤਮਾ ਅਕਾਲ ਪੁਰਖ।
ਤਿਸ ਨੂੰ ਜਪ ਕੇ, ਤਿਸ ਦਾ ਨਾਮ ਜਪ ਕੇ ਇਹ ਹਾਥੀ ਵੀ ਜਿਹੜਾ ਨਾ ਬੰਧਨਾਂ ਤੋਂ ਇਹਦੀ ਖਲਾਸੀ ਹੋ ਗਈ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ। ਅਜਾਮਲ ਇਹ ਵੀ ਜਿਹੜਾ ਹੈ ਵਿਸ਼ੇ ਵਿਕਾਰੀ ਸੀ, ਬਹੁਤ ਵੱਡਾ ਪਾਪੀ। ਕਿਉਂ? ਵੇਸ਼ਵਾ ਦਾ ਸੰਗ ਕਰਦਾ ਸੀ, ਉਹਦੇ ਨਾਲ ਹੀ ਇਹਨੇ ਵਿਆਹ ਰਚਿਆ। ਉਤੋਂ ਹੀ ਕਹਿ ਲਓ ਕਿ ਇਹਨੇ ਫਿਰ ਜਿਹੜਾ ਹੈ 7 ਬੱਚੇ ਪੈਦਾ ਕੀਤੇ, 6 ਤੇ ਇਹਦੇ ਵਰਗੇ ਹੋਏ ਨੇ। ਸੱਤਵੇਂ ਦਾ ਨਾਮ ਕਹਿੰਦੇ ਕਿ ਕਿਸੇ ਮਹਾਤਮਾ ਨੇ ਕਿਹਾ ਕਿ ਇਹਦਾ ਨਾਮ ਨਰੈਣ ਰੱਖ। ਕਹਿਣ ਲੱਗਾ ਠੀਕ ਹੈ ਜੀ, ਨਰੈਣ ਰੱਖ ਲਿਆ। ਹੁਣ ਨਾਰਾਇਣ ਰੱਬ ਨੂੰ ਵੀ ਕਹਿੰਦੇ, ਅਕਾਲ ਪੁਰਖ ਦਾ ਵੀ ਨਾਮ। ਤੇ ਜਿਵੇਂ ਕਹਿ ਲਓ ਕਿ ਸਾਖੀਕਾਰ ਕਹਿੰਦੇ ਕਿ ਅੰਤ ਸਮਾਂ ਆਇਆ, ਹੁਣ ਪੁੱਤਰ ਨੂੰ ਬੜਾ ਪਿਆਰ ਕਰਦਾ ਸੀ, ਨਾਮ ਤੇ ਇਹਨੇ ਨਰਾਇਣ ਆਪਣੇ ਪੁੱਤਰ ਦਾ ਲਿਆ ਹੈ। ਤੇ ਕਹਿਣ ਲੱਗੇ ਕਿ ਜਿਹੜੇ ਜੰਮ ਆਏ ਸੀ ਉਹ ਨਰਾਇਣ ਭਾਵ ਰੱਬ ਦਾ ਨਾਮ ਸੁਣ ਕੇ ਤੇ ਉਹ ਪਿਛਾਂਹ ਹੋ ਗਏ, ਮੁੜ ਗਏ। ਕਹਿਣ ਤੋਂ ਭਾਵ ਅਜਾਮਲ ਪਾਪੀ ਜਗ ਜਾਣੇ, ਜਗਤ ਵਿੱਚ ਇਹ ਜਾਣਿਆ ਜਾਂਦਾ ਸੀ ਕਿ ਇਹ ਪਾਪੀ ਹੈ, ਵਿਸ਼ੇ ਵਿਕਾਰੀ ਹੈ, ਹੈ ਬ੍ਰਾਹਮਣ ਸੀ ਪਰ ਪਾਪ ਕਮਾਉਂਦਾ ਸੀ। ਨਿਮਖ ਮਾਹਿ ਨਿਸਤਾਰਾ, ਇੱਕ ਨਿਮਖ ਅੱਖ ਝਪਕਣ ਜਿੰਨੇ ਸਮੇਂ ਵਿੱਚ, ਹੁਣ ਨਰਾਇਣ ਕਹਿੰਦਿਆਂ ਕਿੰਨਾ ਕੁ ਸਮਾਂ ਲੱਗਦਾ, ਕਹਿੰਦੇ ਪਾਰ ਉਤਾਰਾ ਹੋ ਗਿਆ ਜੀ, ਬਚ ਗਿਆ ਹੈ। ਅਖੀਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਨਾਨਕ ਕਹਿਤ ਚੇਤ ਚਿੰਤਾਮਨ। ਚਿੰਤਾਮਨ ਤੋਂ ਭਾਵ ਹੁੰਦਾ ਹੈ ਇੱਛਾਵਾਂ ਪੂਰੀਆਂ ਕਰਨ ਵਾਲੀ ਇੱਕ ਮਣੀ। ਜੋ ਵੀ ਚਿਤਵਨੀ ਅਸੀਂ ਆਪਣੇ ਮਨ ਦੇ ਵਿੱਚ ਸੋਚਦੇ ਹਾਂ, ਉਹਨੂੰ ਪੂਰਿਆਂ ਕਰਨ ਵਾਲੀ ਇੱਕ ਮਣੀ ਸਾਡੇ ਵਾਸਤੇ ਤੇ ਰੱਬ ਦਾ ਨਾਮ ਹੀ ਹੈ। ਸਤਿਗੁਰੂ ਜੀ ਕਹਿੰਦੇ ਨਾਨਕ ਕਹਿਤ, ਨੌਵਾਂ ਨਾਨਕ ਸਮਝਾਉਂਦਾ ਹੈ, ਚੇਤ ਚਿੰਤਾ ਮਨ, ਵਾਹਿਗੁਰੂ ਨੂੰ ਜਪ, ਉਹਨੂੰ ਚੇਤੇ ਕਰ। ਤੈਂ ਭੀ ਉਤਰਹਿ ਪਾਰਾ, ਤੂੰ ਵੀ ਇਸ ਸੰਸਾਰ ਭਵਜਲ ਤੋਂ ਤਰ ਜਾਏਗਾ। ਸਤਿਗੁਰੂ ਜੀ ਨੇ ਕੋਈ ਢਹਿੰਦੀ ਕਲਾ ਨਹੀਂ ਸਿਖਾਈ, ਚੜ੍ਹਦੀ ਕਲਾ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਜੇ ਤੂੰ ਤਰਨਾ ਹੀ ਨਾ ਸੰਸਾਰ ਭਵਜਲ ਤੋਂ, ਤੂੰ ਵੀ ਜਪਿਆ ਕਰ ਵਾਹਿਗੁਰੂ ਦੇ ਨਾਮ ਨੂੰ, ਕਿਰਪਾ ਹੋ ਜਾਏਗੀ। ਰਾਮ ਜਪੋ ਜੀ ਐਸੇ ਐਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਦੀ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।